ਕਬ ਜਿਦਰਾ ਵੀ ਰੱਖਿਆ ਕਰੋ ਸੋਲੂ ਦਾ ਉਸਾਰ ਅੰਦੋਲਨ ਮੇਰੇ ਬਥੇਰੇ ਨੇ ਮੇਰੀ ਜਮੀੜਾ ਖਿੱਚੀਆਂ ਮੈਂ ਤਾਈ ਖਿੱਚ ਕੇ ਥੱਲੇ ਖੜੇ ਤੇ ਭਾਲੇ ਤੇ ਮੈਂ ਫਤੇ ਸਾਜੇ ਕਰਨੀ ਤੁਰਨਾ ਜਿਹੜਾ ਫਤੇ ਦੀ ਜਵਾਬ ਨਾ ਦੇ ਉਹ ਇਸ ਧਰਤੀ ਦਾ ਅਕਿਰਤ ਕਰ ਦਿੰਦਾ ਠੀਕ ਹੈ ਜਿੰਨੇ ਵੀ ਖੜੇ ਹੋਣੇ ਥੋੜੇ ਫਤੇ ਬਲਾਈ ਸੀ ਤੇ ਅੱਦਿਆਂ ਦੇ ਮੂੰਹ ਤੋਂ ਫਤੇ ਨਹੀਂ ਨਿਕਲਦੀ ਪਤਾ ਨਹੀਂ ਕਿਉਂ ਜੇਸ ਗੁਰੂ ਦਾ ਦਿੱਤਾ ਖਾਲੇਓ ਜਿਸਾ ਦਸਾ ਗੁਰੂਆ ਕਰਕੇ ਤੁਹਾਡੇ ਸਾਥ ਚੱਲਦੇ ਆ ਅਕਾਰਪੁਰ ਕਰਕੇ ਚੱਲਦੇ ਆ ਸ਼ੀਦਾ ਸਿੰਘਾ ਕਰਕੇ ਚੱਲਦੇ ਆ ਬਾਬਾ ਦੀਪ ਸਿੰਘ ਵਰਗੇ ਬੰਦੇ ਆ ਕਰਕੇ ਚੱਲਦੇ ਆ ਜਦ ਫਤਿਹ ਬੁਲਾਈ ਜੀ ਉਦੋਂ ਫਿਰ ਮੀਂਗਣਾਂ ਨਾਲ ਛੱਡਿਆ ਕਰੋ ਤਗੜੇ ਵਿੱਚ ਜਿਦਾਰਾ ਮਾਰਿਆ ਕਰੋ ਜੀ ਲਾਓ ਫਿਰ ਮੈਂ ਦੇਖਦਾ ਕਿੱਡੇ ਕਿ ਮਰਦ ਬੈਠੇ ਇੱਥੇ ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ گج بج کے سارے ہے گرو جی کا ہے گرو جی کی فتح پنجاب کی دھرتی ہے تو چھوٹی موٹی گل نہیں اتنے بڑے بڑیاں سڈیا نرموں پہلا سن لو کا گل یہ ہے کہ بھی پنجاب کا کلچر ہے جتنا چتروں چتری نہ ہوئی ہے تو سواد کا کہہ ہوں گا ਆ ਚਲੋ ਮੈਂ ਗੱਲ ਕਰਨ ਲੱਗਿਆ ਸੀ ਕਿ ਕਿ ਆਪਾਂ ਫਿਲਮ ਤੋਂ ਸ਼ੁਰੂ ਕਰਦੇ ਆਂ ਫੇਰ ਆਪਾਂ ਬੜਾ ਹੋਰ ਵੀ ਕਈ ਗੱਲਾਂ ਕਰਨ ਵਾਲੀਆਂ ਨੇ ਮੇਰਾ ਚਿੱਤ ਸੀਗਾ ਆ ਕੇ ਗੱਲ ਕਰਨ ਦਾ ਤੁਹਾਡੇ ਨਾਲ ਮੇਰਾ ਖਿਆਲ ਹੈ ਕਿ ਮੈਨੂੰ 53 ਸਾਲ ਹੋ ਗਏ ਆ ਇਸ ਪੰਜਾਬ ਦੀ ਧਰਤੀ ਦੀ ਸੇਵਾ ਕਰਦੇ ਪਰ ਮੈਂ ਇਸ ਪੰਜਾਬ ਤੇ ਕਿਸੇ ਵੀ ਘਰ ਦਾ ਕਰਜ਼ਾ ਅਦਾ ਨਹੀਂ ਕਰ ਸਕਦਾ ਇਸ ਪੰਜਾਬ ਦੀ ਧਰਤੀ ਦੇ ਚੱਪੇ-ਚੱਪੇ ਦਾ ਕਰਜ਼ਾ ਅਦਾ ਨਹੀਂ ਕਰ ਸਕਦਾ ਮੈਂ ਤਾਂ ਕੀ ਮੇਰੀ ਆਉਣ ਵਾਲੀਆਂ ਪੁਸਤਾ ਵੀ ਨਹੀਂ ਕਰ ਸਕਦੀਆਂ ਜਦ ਅਸੀਂ ਫਿਲਮਾਂ ਕਰਦੇ ਹੁੰਦੇ ਸੀ ਪੰਜਾਬ 'ਚ ਰਹਿੰਦੇ ਸੀ ਉਹਦੇ ਹੋਟਲ ਹਟ ਲੈਣੇ ਹੁੰਦੇ ਨੇ ਸੀ ਪਰ ਫਿਰ ਵੀ ਕਈ ਮਹਾਰਥੀ ਜਿਹੜੇ ਐਕਟਰ ਸੀਗੇ ਹੋਟਲਾਂ ਜਾ ਕੇ ਰਹਿਆ ਕਰਦੇ ਸੀ ਪਰ ਮੈਨੂੰ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਕਦੇ ਵੀ ਹੋਟਲ 'ਚ ਨਹੀਂ ਜਾਣ ਦਿੱਤਾ ਆਪਣੇ ਘਰੇ ਰੱਖਿਆ ਕੋਈ ਪੰਜਾਬ ਦਾ ਐਸਾ ਪਿੰਡ ਹੈ ਨਹੀਂ ਜਿੱਥੇ ਮੈਂ ਰਾਤ ਨਹੀਂ ਰਿਆ ਰਾਤਾਂ ਨਹੀਂ ਕੱਤੀਆਂ ਵੱਡੇ ਬਜ਼ੁਰਗ ਮਾਤਾਵਾ ਮੇਰੀਆਂ ਧੀਆਂ ਮੇਰੀਆਂ ਭੈਣਾਂ ਜਿੰਨੀ ਕ ਸੇਵਾ ਨਾਲੇ ਮੇਰੀ ਕੀਤੀ ਤਾਂ ਮੈਨੂੰ ਬੁੱਕਲ ਚ ਪਾ ਕੇ ਰੱਖਿਆ ਮੈਨੂੰ ਮੈਨੂੰ ਲੱਗਦਾ ਪੰਜਾਬ ਦੀਆਂ ਸਾਰੀਆਂ ਮਾਵਾ ਮੇਰੀਆਂ ਮਾਵਾ ਨੇ ਸਾਰੀਆਂ ਧੀਆਂ ਮੇਰੀਆਂ ਧੀਆਂ ਨੇ ਉਹ ਸਾਰੀਆਂ ਜਿਹੜੀਆਂ ਵੇਟਲੀਆਂ ਨੇ ਇਹ ਪਿਆਰੇ ਮਾਤਾ ਨੇ ਉਹਨਾਂ ਦਾ ਮੈਂ ਸਤਿਕਾਰ ਇਸ ਕਰਕੇ ਕਰਦਾ ਕਿਉਂਕਿ ਮੈਂ ਪੰਜਾਬ ਦੇ ਕਿਸੇ ਵੀ ਘਰ ਦਾ ਕਰਜ਼ਾ ਨਹੀਂ ਦੇ ਸਕਦਾ ਮੈਨੂੰ 42 ਸਾਲ ਦੁਆਵਨੀ ਦੇ ਪੰਜਾਬ ਦੀ ਗੁੱਕਣੇ ਸੰਭਾਲ ਕੇ ਰੱਖਿਆ ਹੈ ਤੇ ਮੈਂ ਘਰ ਦੇ ਨੂੰ ਕਈ ਵਾਰੀ ਕਹਿਣਾ ਹੁੰਦਾ ਜੇਸ ਪੰਜਾਬ ਦੀ ਧਰਤੀ ਦਾ ਕਰਜ਼ਾ ਸ਼ਾਇਦ ਮੇਰੀ ਔਰ ਵਾਲੀਆਂ ਇੱਕ ਇੱਕਲਾ ਵੀ ਨਹੀਂ ਲਾ ਸਕਦੀਆਂ ਇਹਦਾ ਕਰਜ਼ਾ ਪਹਾੜ ਛਿਰ ਤੇ ਚੜਿਆ ਹੋਇਆ ਹੈ ਗੁਰੂਆਂ ਦਾ ਪੀਰਾਂ ਦਾ ਮੇਰਾ ਫਿਲਮਾਂ ਜਾਣ ਦਾ ਕੋਈ ਸੁਭਬ ਨਹੀਂ ਸੀ ਕਦੇ ਵੀ ਘਰ 'ਚ ਗੱਲ ਹੁੰਦੀ ਸੀ ਤਾਂ ਪਿਤਾ ਜੀ ਡਾਂਗ ਕੱਢ ਲੈਂਦੇ ਜੇ ਫਿਲਮ ਦੀ ਗੱਲ ਕੋਈ ਕਰ ਦੇ ਉਹ ਤੁਹਾਨੂੰ ਯਾਦ ਹੋਊਗਾ ਚੰਗੇ ਤੰਗੜੇ ਸਰਦਾਰਾਂ ਦੇ ਖਾਨਦਾਨੀ ਘਰਾਂ ਦੇ ਵਿੱਚ ਨਾ ਤਾਂ ਕੋਈ ਮੁੰਡਾ ਫਿਲਮਾਂ ਜਾਂਦਾ ਸੀ ਤੇ ਨਾ ਕੁੜੀਆਂ ਜਾਂਦੀਆਂ ਸੀ ਪਰ ਜਦੋਂ ਇੱਕ ਦੌਰ ਆਇਆ ਬਾਪੂ ਜੀ ਦੁਨੀਆ ਤੋਂ ਚਲੇ ਗਏ ਉਸ ਤੋਂ ਪਹਿਲਾਂ 1975 ਦੇ ਵਿੱਚ ਮੈਂ ਫਿਲਮ ਕੀਤੀ ਸੀ ਵਗਦੇ ਦਰਿਆ ਤੋਂਗੇ ਵਾਲਾ ਬਣਿਆ ਸੀ ਜਦੋਂ ਮੈਂ ਤੇ ਮੇਰੇ ਮਾਤਾ ਜੀ ਨੇ ਵੀ ਰੋਲ ਕੀਤਾ ਸੀ ਤੇ ਮੇਰੇ ਪਿਤਾ ਜੀ ਨੇ ਸੈਟ ਤੇ ਆ ਗਏ ਸੀ ਤਾਂ ਕੰਦੇਰਾ ਘਾਰ ਆਉਂਦੋਂ ਉਹਨੇ ਤੁਹਾਨੂੰ ਦੱਸਦਾ ਕਿਹੜੇ ਪਾਪ ਕੀ ਦੀਏ ਕਰੇ ਚਲੇ ਗਏ ਜੁੱਤੀ ਬਹੁਤ ਬੜੀ ਮਾਦਰੀ ਤਾਂ ਬਚ ਗਏ ਮੇਰੇ ਬਹੁਤ ਗੁੱਟ ਪਈ ਕਹਿੰਦੇ ਅੱਜ ਤੋਂ ਬਾਅਦ ਜੇ ਫਿਲਮਾਂ ਦਾ ਕਦੇ ਨਾ ਆ ਰਿਹਾ ਤਾਂ ਆਪਦਾ ਹਿਸਾਬ ਨਾਲੀ ਤੈਨੂੰ ਖੇਡ ਖੇਡ ਸਕਦਾ ਹੈ ਪੜ ਸਕਦਾ ਹੈ ਸਭ ਕੁਝ ਕਰ ਸਕਦਾ ਫਿਰ ਉਸ ਤੋਂ ਬਾਅਦ ਕੀ ਹੋਇਆ ਗਏ ਇੱਕ ਫਿਲਮ ਬੜੀ ਮੁਗਲ ਐਜ਼ਮ ਮੋਗੇਲੇ ਆਦੋਂ ਫਿਲਮ ਤੋਂ ਬਾਅਦ ਉਹ ਜਵਾਨੀ ਸੀ ਪਰ 17-18 ਸਾਲ ਦਾ ਮੈਂ ਸੀਗਾ ਬਲੈਕ ਐਂਡ ਵਾਈਟ ਫਿਲਮ ਸੀ ਤੇ ਉਹਦੇ ਡਾਇਲੋਗ ਪੜਿਆ ਕਿ ਬੋਲਨੇ ਸੀ ਘਰੇ ਫੇ ਸਲੀਮ ਤੁਮੇ ਮਰਨੇ ਨਹੀਂ ਦੇਗਾ ਤਖਤਾ ਹਮ ਤੁਮੇ ਜੀਣ ਨਹੀਂ ਦੇਗੇ ਅਮੀਨ ਸਾਰਾ ਦਿਨ ਘਰਤੀ ਹੀ ਬੋਲੀ ਦੇਣਾ ਤੇ ਫਿਰ ਆਈ ਲੈ ਗਿਆ ਉਹ ਆ ਕੀ ਬਕਵਾਸ ਕਰੀਏ ਨਾ ਤੂੰ ਲੱਗ ਕੇ ਮੈਂ ਫਿਲਮ ਦੇਖੀ ਹੈ ਕਿ ਜਦੋਂ ਮੈਂ ਅਕਟਰ ਬਣਿਆ ਮੈਂ ਅਪ੍ਰਿਥੀ ਰਾਜ ਕੁਪੂਰ ਦਾ ਰੋਲ ਕਰਨਾ ਚਲੋ ਫਿਰ ਕਈ ਵਾਰੀ ਸਰਸਤੀ ਬੈਠੀ ਹੁੰਦੀ ਹੈ ਜਵਾਨ ਤੇ ਉਹਨੂੰ ਤਾਂ ਕਿਤੇ ਦਿਮਾਗ ਸੀ ਕਿ ਫਿਲਮਾਂ 'ਚ ਕੰਮ ਕਰਾਂਗੇ ਇੱਕ ਦੌਰ ਆਇਆ ক্রিকেট ਖੇਲੀ ক্রিকেট ਤੋਂ ਬਾਅਦ ਕੁਝ ਕਰਨੂ ਨਹੀਂ ਸੀ ਜੀਵਨ ਦੇ ਵਿੱਚ ਬੜੀ ਤਾਂ ਸੀ ਕੁਝ ਕਰਨ ਦੀ ਫਿਲਮਾਂ ਸ਼ੁਰੂ ਹੋਈਆਂ ਫਿਰ ਪਟਵਾਰਾ ਫਿਲਮ ਫਿਰ ਯਾਰ ਗਰੀਬਾ ਦਾ ਦੋ ਕਟੀਆਂ ਫਿਰ ਮਾਇਆ ਦਾ ਹੀਰੋ ਹੈ ਜੋ ਫਿਲਮ ਬਣੀ ਹੈ ਕਰਦੇ ਕਰਦੇ ਦੌਰ ਆ ਗਿਆ 72 ਸਾਲ ਦੀ ਉਮਰ ਹੋ ਗਈ ਤੇ ਸ਼ਾਇਦ ਉਹ ਤਾਂ ਵੀ ਮੁੱਕ ਗਈ ਕਿ ਮੈਂ ਉਹ ਰੋਲ ਕਰਨਾ ਹੈ ਮੈਨੂੰ ਪਹਿਚਾਣ ਕਿ ਬੁਰਮੀ ਪਹੁੰਗਿਆ ਤਾਂ ਨੂੰ ਪਤਾ ਲੱਗਿਆ ਸਟਾਰਟ ਹੋਉਂਦੀ ਕੀ ਹੈ ਉਦੋਂ ਸ਼ੂਟਿੰਗਾਂ ਦੇ 10 10 20 20 ਹਜ਼ਾਰ ਬੰਦਾ ਆਉਂਦਾ ਸੀ ਦਰਾਲੀਆਂ ਤੇ ਟਰੱਕ ਭਰੇ ਆਉਂਦੇ ਸੀ ਗੱਡੇ ਮਾਤਾਵਾਂ ਨੇ ਰੋਟੀਆਂ ਬੰਨ ਕੇ ਲਿਆਉਣੀਆਂ ਫਗਵੋਣੀਆਂ ਸਾਨੂੰ ਸਾਰੇ ਯੂਨਿਟ ਨੂੰ ਜਿਵੇਂ ਨਾ ਫਿਲਮ ਜਿਹੜੀ ਬੀਬੀ ਰਜਨੀ ਬਣਾਈ ਹੈ ਜੀ ਕਹਾਣੀਆਂ ਤੁਸੀਂ ਸਾਰੇ ਨੇ ਸੁਣੀਆਂ ਆ ਅਸਲ ਚਾ ਇਹ ਅਸਲ ਪਤਾ ਕਿੱਥੇ ਖ਼ਤਰਮ ਹੁੰਦੀ ਆ ਕਿ ਜਦ ਮਾਪਿਓ ਆਪਣਾ ਪਛੋਕੜ ਪੰਜਾਬ ਬੱਚਿਆਂ ਦਾ ਕੋਈ ਪਛੋਕੜ ਮਾਵਾ ਕੋ ਟਾਈਮ ਹੀ ਹੈ ਨਹੀਂ ਦੇਰਿਆਂ ਤੇ ਜਾਣ ਦਾ ਟਾਈਮ ਹੈ ਲੇਕਿਨ ਆਪਣੇ ਗੁਰੂਆਂ ਦੀ ਆਪਣੇ ਜਰਨੈਲਾਂ ਦੀ ਆਪਣੇ ਪੀਰ ਪਤੰਬਰਾਂ ਦੀ ਉਹ ਗੱਠ ਨਹੀਂ ਸੁਣਾਂ ਮੀਆਂ ਮੇਰੀ ਸੋਚ ਸੀ ਵੀ ਇਹ ਫਿਲਮ ਬਹੁਤ ਵਧੀਆ ਬਣ ਗਈ ਹੈ ਜਰਨੈਲਾ ਦੀ ਫਿਲਮ ਬਣਾਊਗਾ ਕੋ ਹਰੀ ਸਿੰਘ ਨਲੂ ਦੇ ਦੀ ਫਿਲਮ ਬਣਾਊਗਾ ਕੋ ਕਾਲੀ ਫੂਲਾ ਸਿੰਘ ਦੀ ਫਿਲਮ ਬਣਾਊਗਾ ਕੋ ਆਰਤਾ ਦੀ ਫਿਲਮ ਬਣਾਊਗਾ ਜਿਨ੍ਹਾਂ ਨੇ ਬੰਦ-ਬੰਦ ਕਟਾ ਕੇ ਹਾਰ ਫਵਾ ਕੇ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਘਰ ਚ ਪਵਾ ਲਾ ਪਰ ਮੈਂ ਦੇਖਿਆ ਸਾਰੇ ਇਹਨਾਂ ਦਾ ਭਰਾਲ ਬ੍ਰਾਂਡ ਵਾਲੀ ਐ ਤੇ ਮੈਂ ਵੀ ਬ੍ਰਾਂਡ ਪਾਈ ਫਿਰ ਦੁਨੀਆ ਤੇ ਮੈਨੂੰ ਅੱਜ 30 ਸਾਲ ਹੋ ਗਏ ਬ੍ਰਾਂਡ ਵਾਲੀ ਦੁਨੀਆ ਦਾ ਪਜਾਮਾ ਕੁਰਤਾ ਦੇਸੀ ਜੁੱਤੀ ਜੱਟ ਦੀ ਇਹ ਮੇਰਾ ਕਲਚਰ ਹੈ ਮੇਰੇ ਬਣ ਬਣੇ ਰਹੀ ਹੈ ਮੈਂ ਕਦੇ ਛੱਡਣਾ ਨਹੀਂ ਹਾਲਾਂਕਿ ਮੇਰੇ ਜੀ ਸਕੂਝ ਬਣੇ ਪਲਾਈ ਛੱਡਾ ਉਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ ਇੱਕ ਗੱਲ ਮੈਂ ਫੋਰ ਬਲੰਦਵਾਚ ਕਹਿਣਾ ਚਾਹੁੰਦਾ ਪੰਜਾਬ ਜਿੰਨੀਆਂ ਮਰਜ਼ੀ ਸਰਕਾਰਾਂ ਜਿੰਨੀਆਂ ਮਰਜ਼ੀ ਏਜੰਸੀਆਂ ਜਿੰਨੇ ਮਰਜ਼ੀ ਲੋਕ ਇਸ ਹਿੰਦੁਸਤਾਨ ਦੇ ਕੀ ਭਾਵਾ ਜਿੰਨੇ ਬਾਹਰ ਜੇਰੇ ਮਰਜ਼ੀ ਆ ਜਾਣ ਪੰਜਾਬ ਦੀ ਧਰਤੀ ਦਾ ਇੱਕ ਚੱਪਾ ਵੀ ਲੈ ਜਾਣਗੇ ਨਾ ਤੇ ਮੈਂ ਸਮਝੂਗਾ ਸਾਡੇ ਗੁਰੂ 피ਰਾ ਨੇ ਇਥੇ ਜਨਮ ਹੀ ਨਹੀਂ ਲਿਆ ਸੀ ਜਾ ਤੁਹਾਨੂੰ ਵੀ ਦੱਸ ਦਿੰਦਾ ਜਾ ਜਿੱਥੇ ਮਰਜ਼ੀ ਭੱਜੇ ਫਿਰੋ ਜਿੰਨੇ ਸਿਆਸਤਦਾਨ ਨੇ ਜਿੰਨੇ ਏਜੰਸੀਆ ਵਾਲੇ ਨੇ ਜੋ ਕੁਝ ਵੀ ਧਰਮ ਕਰਮ ਦੇ ਹੋ ਰਿਹਾ ਲੱਖ ਲਾੜ ਦਾ ਤੁਹਾਡੀ ਜ਼ਿੰਦਗੀ ਤੇ ਤੇ ਮੈਂ ਤੁਹਾਨੂੰ ਕਹਿ ਕੇ ਚੱਲਿਆ ਜੇ ਪੰਜਾਬ ਦਾ ਇੰਚ ਵੀ ਲੈ ਜਾਉਣਾ ਤਾਂ ਮੈਂ ਸਮਝੂਗਾ ਪੰਜਾਬੀ ਆਪਣੀ ਮਾਂ ਦੀ ਕੁੱਖ ਚੋਂ ਨਹੀਂ ਸੀ ਤੁਮ। ਜਾਓ। ਇਹ ਵੀ ਗੱਲ ਆ। ਹਰ ਧੀ ਨੂੰ ਵੀ ਇਹ ਸੁਣਿਆ ਔਰ ਮਾਂ ਨੂੰ ਵੀ ਸੁਣਿਆ। ਆ ਗਏ ਹੁਣ ਆਪਾਂ ਰਜਨੀ ਬੀਬੀ ਦੀ ਫਿਲਮ ਤੇ। ਮੈਂ ਅਮਰ ਹੁੰਦਲ ਜੀ ਮੇਰੇ ਕੋਲ ਆਏ। ਜਿਹੜੇ ਡਾਇਰੈਕਟਰ ਇਸ ਫਿਲਮ ਦੇ ਬਜੀ ਜੀ ਬਿਓ ਗੱਦਰ ਦੇ ਪ੍ਰਾਸ਼ਕੀਲ ਦੇ ਬੰਦੇ ਸਾਡਾ ਮਲਕਾਣਾ ਜੀ ਮੈਨੂੰ ਰੂਪੀ ਕਹਿ ਤਰੀ ਨੂੰ ਮੁਖਾਵਾਇ ਗਈ ਜੰਨੇ ਨੇ ਮਹਾਰਗਨ ਮੁਖਾੜੇ ਤੇ ਮਹਾਰਕਾੜੇ ਕੀ ਫਰਕ ਹੈ ਇੱਕ ਦਲ ਹੋਰ ਸਾਡੀ ਟੀਮ ਸਾਰੇ ਜੱਸ ਬੇਟਾ ਸਾਰੇ ਕਲਾਕਾਰ ਸਾਰੇ ਬੰਦੇ ਇਹ ਪ੍ਰਾਲਾ ਜਿਹੜਾ ਹੋਇਆ ਹੈ ਯਾਦ ਅਮਰ ਹੰਦੂ ਜੀ ਮੈਨੂੰ ਸਭ ਜਣ ਸੁਣਾਉਂਦੇ ਸੀ ਨਾ ਬਈ ਐ ਕਰਕੇ ਇੱਕ ਦੂਨੀ ਚੰਦਰ ਰਾਜਾ ਹੋਇਆ ਐ ਸੇਖ ਫਨਾਨਾ ਸੀ ਤਿਲਕਾ ਸੀ ਮੈਂ ਸੁਣਦਾ ਰਿਹਾ ਸੁਣਦਾ ਰਿਹਾ ਇੱਕ ਸੀਨ ਆਇਆ ਜਿਹਦੇ ਵਿੱਚ ਉਹ ਕਹਿੰਦਾ ਇੱਥੇ ਕੋਈ ਰੱਬ ਨਹੀਂ ਸਭ ਝੂਠ ਹੈ ਝੂਠ ਹੈ ਸੋਹਣਾਂ ਦੇ ਟ੍ਰੇਲਰ 'ਚ ਹੈ ਦੇਖਿਆ ہات کہہ سین جد نے سنایا میں اپنے ماننا فیصلہ کیتا بھی میں نہیں یوگ راج سنگھ سپتر شہید بابا دیپ سنگھ جی مہاراج نہ کسی منچ دے نہ کسی لوگ دے کسی منہ ਨਾ ਆਪਣੇ ਗੁਰੂ ਦੀ ਉਹਨਾਂ ਗੁਰੂ ਘਰ ਦੀ ਨਾ ਸ਼ਹੀਦਾਂ ਦੀ ਨਾ ਕਿਸੇ ਤੋਂ ਮਾੜਾ ਸੁਣਾ ਤੇ ਨਾ ਮਾੜਾ ਬੋਲਣ ਦੇ ਆ ਮੇਰੇ ਸਾਹਮਣੇ ਅੱਜ ਤੱਕ ਮੰਚ ਤੇ ਬੈਠ ਕੇ ਨਹੀਂ ਕਿਸੇ ਨੇ ਕੋਈ ਗੱਲ ਕੀਤੀ ਜੇ ਢੰਡਰੀ ਵਾਲੇ ਨੇ ਮੇਰੇ ਸਾਹਮਣੇ ਗੱਲ ਕੀਤੀ ਤਾਂ ਮੈਂ ਘਾਟਾ ਲਾ ਲਿਆ ਸੀ ਤਾਂ ਹੁਣ ਵੀ ਕਿਹਾ ਸੀ ਜੇ ਆਪਣੀ ਮਾਂ ਦਾ ਜੰਮਿਆ کہ میں تتی تا بھی کرتا تو بیٹھنا تھا کی انگر رکھ کے دکھا دیں میں دارا مردو تیرے سامنے یا تیرے مطا دیکھ دوں گا یا کوئی بھی جنا بیٹھ کے مجھ سے سکیری کار کرتا ہے اے ਅੱਲਾ ਮੇਰੀ ਸੁਣੋ ਸਾਰੇ ਪੰਜਾਬ ਵਾਸੀਆ ਤੁਹਾਡੀ ਜੁੱਤ ਨਹੀਂ ਜ਼ਿੰਦਗੀ ਦੇ ਵਿੱਚ ਹਿੰਦੁਸਤਾਨ ਦੇ ਲੋਕੋ ਤੇ ਤੁਸੀਂ ਜਿਉ ਸਕਦੇ ਤੇ ਤੁਸੀਂ ਜ਼ਿੰਦਗੀ ਸਾਹ ਲੈ ਸਕਦੇ ਇਹ ਸਾਡੇ ਗੁਰੂਆਂ ਦੇ ਸਦਕੇ ਆ ਇਹ ਸਾਡੇ ਸ਼ਹੀਦਾਂ ਸਿੰਘਾਂ ਦੇ ਸਦਕੇ ਆ ਇਹ ਅਕਾਲ ਪੁਰਖ ਦੀ ਮਰਜ਼ੀ ਨਾਲ ਫੌਜ ਜੀ ਹੈ ਇਹਨੂੰ ਛੇੜਿਓ ਨਾ ਨਹੀਂ ਤਾਂ ਸਾਰੀ ਦੁਨੀਆ ਲੈ ਲਾਂਗੇ ਮੈਂ ਤੁਹਾਨੂੰ ਦੱਸਾਂ ਲੱਖੋ ਫੇਰ ਨਾ ਜਾ ਕੇ ਇਹ ਵੀ ਗੱਲ ਯਾਦ ਰੱਖਿਓ ਉਸ 3 ਮੈਂ ਕਿ ਆ ਵੀ ਜਾਂ ਤਾਂ ਮੈਂ ਅਮਰ ਨੂੰ ਕਹਿੰਦਾ ਭਾਈ ਇਸ ਥੀਨ ਕੱਢ ਦੇ ਮੈਂ ਆਪਣੀ ਜ਼ੁਬਾਨ ਚ ਇਹ ਨਹੀਂ ਬੋਲਣਾ ਇਹ ਅੱਥੀ ਕੋਈ ਰੱਬ ਨਹੀਂ ਹੈ ਫਰਾਨਾ ਖਤਮ ਕਾ ਨਹੀਂ ਗੁਰੂ ਜਦੋਂ ਗੱਲ ਕਰਦੇ ਕਰਦੇ ਤੇ ਹਰ ਫੈਸਲਾ ਮੇਰਾ ਬਾਬਾ ਦੀਪ ਸਿੰਘ ਜੀ ਦੇ ਕੋਲ ਜਾ ਕੇ ਹੁੰਦਾ ਗੁਰੂ ਘਰ ਚ ਹੀ ਹੁੰਦਾ ਤੇ ਮੇਰੇ ਘਰ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ ਹੈ ਉੱਥੇ ਸਤਾਰ ਵਟ ਦੇ ਆਇਓ ਸਾਰੇ ਜੀ ਆਇਆਂ ਨੂੰ ਤੁਹਾਨੂੰ ਪਤਾ ਲੱਗੂਗਾ ਵੀ ਘਰ ਕੀ ਹੁੰਦਾ ਤੇ ਘਰ ਚ ਬਾਸ ਰੱਬ ਦਾ ਕਿਵੇਂ ਹੁੰਦਾ ਮੇਰੇ ਗੱਲ ਕਰਦੇ ਕਰਦੇ ਕਹਿੰਦੇ ਭਾਜੀ ਫਿਰ ਸ਼ੂਟਿੰਗ ਕਰੀਏ ਮੈਂ ਹਾਂ ਕਰਦੇ ਭਈ ਤੇ ਮੈਂ ਵੀ ਗਿਆ ਚਲੋ ਉਹ ਮੈਂ ਹਾਂ ਕਰ ਬੈਠਾ ਤੇ ਫਿਰ ਮੈਂ ਮਹਾਰਾਜ ਜੀ ਕਮਰੇ ਦੀ ਗਿਆ ਕਰੇ ਮਹਾਰਾਜ ਜੀ ਮੇਕੋ ਤੁਸੀਂ ਕੀ ਕਰਾਇਆ ਵੀ ਬਾਪੂ ਜੀ ਮੇਕੋ ਤਰੀ ਹੁਣ ਮੈਂ ਤਾਂ ਜਿੱਦ ਨਾਲ ਆਪਣੀ ਜ਼ੁਬਾਨ ਚ ਰਸਲਾ ਦਿੰਦੇ ਮੇਰੇ ਕੰਨ ਸੁਣ ਵੀ ਲੈਣ ਤੇ ਘਰ ਦੀ ਬੁਰਾਈ ਆ ਕਾਲਪੁਰਪ ਦੀ ਬੁਰਾਈ ਤਾਂ ਮੈਂ ਤੇ ਜਾਂ ਮਰ ਜਾ ਜਾਂ ਮਾਰ ਦਿਆਂ ਤੇ ਮੈਂ ਮੇਤੋ ਨਹੀਂ ਹੁਦਾ ਤੇ ਪੜੀਵਰੀ ਫੜਨਾ ਆਉਂਦਾ ਦਾਦਾ ਸਾਹਿਬ ਮੈਂ ਜਾਂਦਾ ਹੁਣਾ ਉੱਥੋਂ ਵਚਨਬਦ ਹੋ ਕੇ ਜੋ ਮਹਾਰਾਜ ਦੇ ਹੁਕਮ ਹੰਦਾ ਉੱਥੋਂ ਆਉਂਦੇ ਆ ਬਾਬਾ ਦਰਸ਼ਨ ਸਿੰਘ ਜੀ ਉੱਥੇ ਹੈਗੇ ਆ ਤੇ ਉਹਨਾਂ ਨੇ ਕਿਹਾ ਨਹੀਂ ਭੁੱਜੇ ਅਜੇ ਬੜਾ ਕੁਝ ਕਰਨਾ ਆਪਾਂ ਬੜੇ ਕੰਮ ਕਰਨੇ ਆ ਫਿਰ ਇੱਕ ਫੋਰਥ ਬੈਟਲ ਆਈ ਹੈ ਚੌਥੀ ਜਗ ਹੈ ਤੁਸੀਂ ਦੇ ਪੋਸਟ ਤੋਂ ਦੇਖੇ ਹੋਣਗੇ ਉਹਦੀ ਸ਼ੂਟਿੰਗ ਵਿੱਚ ਮੈਂ ਜਰਨੈਲ ਦਾ ਰੋਲ ਕਰ ਰਿਹਾ ਔਰ ਕਾਫੀ ਚੀਜ਼ਾਂ ਬਣ ਰਹੀਆਂ ਨੇ ਕਰਨ ਹੋਣੀ ਸਾਡੇ ਪਿਡਿਸਰੇ ਇਹ ਜੇ ਮਹਾਨ ਲੋਕ ਸਿਰ ਚੁੱਕਦਾ ਹੈ ਜਿਨ੍ਹਾਂ ਨੇ ਇਹ ਜੇ ਪਰਾਲੇ ਕੀਤੇ ਜ਼ਿੰਦਗੀ ਚ ਇਹ ਪੰਜਾਬ ਦੀ ਧਰਤੀ ਨੂੰ ਸੂਰਮਾ ਦਿੱਤੇ ਹੈ ਔਰ ਸੋਚਨ ਤੋਂ ਮਜਬੂਰ ਕੀਤਾ ਲੋਕਾਂ ਨੂੰ ਕਿ ਸਾਡਾ ਪਛੋਕੜ ਕੀ ਸੀ ਤਾਂ ਅਸੀਂ ਨਸਲ ਮੁਕੀ ਦੇਣਾ ਇਹ ਜਦ ਸ਼ੂਟਿੰਗ ਤੇ ਗਏ ਪੇ ਮੈਨੂੰ ਵੀ ਪਤਾ ਨਾ ਕੀ ਕਰਨਾ ਪਰ ਦੇਖੋ ਕਈ ਵਾਰੀ ਨਾ ਦਿਮਾਗ ਚ ਕੋਈ ਹੁੰਦੀ ਹੈ ਕੋਈ ਜਿਹੜਾ ਪਹਿਲਾਂ ਪਈ ਹੋਈ ਜਿਹੜੀ ਗੱਲ ਹੁੰਦੀ ਹੈ ਉਹ ਕਿਤੇ ਤੁਹਾਡੇ ਦਿਮਾਗ ਚ ਆ ਜਾਂਦੀ ਹੈ ਉਹ ਡਰੈਸ ਨੂੰ ਸਪਾ ਕੇ ਪਹਿਰਾਵਾ ਪਾ ਕੇ ਜਦ ਮੈਂ ਦਸਤਾਰ ਬੰਨੀ ਉਹਨੇ ਸ਼ੀਸ਼ੇ ਦੇ ਸਾਹਮਣੇ ਗਿਆ ਤੇ ਮੈਂ ਨਾ ਇਹ ਕਰਕੇ ਆਪਣੇ ਨੂੰ ਦੇਖਾਂ ਮੈਂ ਕੀ ਬਾਹਰ ਜਟਾ ਹੈ ਵਾਹ ਕਦੇ ਐ ਵੀ ਤੈਨੂੰ ਲਾਪਰੇ ਸੁਝਾਉਣਾ ਸੀ ਤੇ ਮੈਨੂੰ ਉਹ ਅਕਤੂਬਰ ਦੀ ਗੱਲ ਉਦੋਂ ਵੀ ਮੇਰੇ ਦਿਮਾਗ ਚ ਆਈ। ਕਿਤੇ ਸਭ ਕੁਛ ਇਸ ਮਾਇਰ ਚ ਪਈ ਹੁੰਦੀ ਹੈ ਬੰਦੇ ਦੇ ਦਿਮਾਗ ਚ। ਵੀ ਯਾਰ ਉਹ ਰੋਲ ਉਦਾਂ ਦਾ ਕਰਦਾ। ਜੇ ਹੋ ਜੇ ਤਾਂ ਕਮਾਲ ਹੋ। ਪਰ ਇੰਨੀ ਵਿਸਤਾਰ ਚ ਗੱਲ ਹੋਈ ਨਹੀਂ ਸੀ ਜਦ ਮੈਂ ਸੱਟ ਤੇ ਗਿਆ। ਤੇ ਉੱਥੇ ਜਾ ਕੇ ਜਦੋਂ ਆਪਣਾ ਬਲਜੀਤ ਭਾਜੀ ਨਾਲ ਗੱਲਬਾਤ ਕੀਤੀ। ਉਹ ਮੈਨੂੰ ਕਹਿੰਦੇ ਯੋਗ-ਯੋਧੂ ਕਰੇਗਾ, ਠੀਕੀ ਕਰੇਗਾ। ਇਨਾ ਵਿਸ਼ਵਾਸ ਸਾਰੇ ਰੱਖਦੇ ਆ ਵੀ ਰੱਬ ਦੀ ਰਹਿਮਤ ਹੈ ਨਹੀਂ ਮੈਨੇ ਜੋਗਾ ਹੈ ਨਹੀਂ ਤੇ ਜਦੋਂ ਸੀਮ ਕੀਤਾ ਉਹ ਡਾਇਲੌਗ ਬੋਲੇ ਆ ਉਹੀ ਚਾਲ ਉਹੀ ਗੱਲ ਉਹੀ ਬਾਤ ਉਹੀ ਝਾਕਣੀ ਉਹੀ ਅਕਬਰ ਮੇਰੇ ਦਿਮਾਗ ਸੀਗਾ ਤੇ ਜਦੋਂ ਘਟ ਹੋਇਆ ਤੇ ਵਜੀਰ ਭਾਜੀ ਆਕਰ ਜਫਰੀ ਪਾਲੀ ਤੇ ਨਾਲ ਹੀ ਅਮਰ ਆ ਗਿਆ ਤੇ ਸਾਡਾ ਮਲਕਾਣਾ ਜੀ ਵੀ ਆ ਗਿਆ ਮਰਗਾਨੇ ਜੀ ਦੀ ਆਤ ਹੈ ਪਰਫੈਕਸ਼ਨ ਚਾਹੁੰਦੇ ਆ ਜਿੰਨਾ ਮਰਜੀ ਤਗੜਾ ਸੀਨ ਕਰ ਲੋ ਉਹਨਾਂ ਕਹਿੰਦਾ ਵਾਹ ਵਾਹ ਭਾਈ ਕਮਾਲ ਕਰ ਛੱਡੀ ਐ ਇਹੋ ਜਿਹਾ ਐਕਟਰ ਨਹੀਂ ਜੰਮ ਸਕਦਾ ਆਪਾਂ ਇੱਕ ਵਾਰ ਟੈਕਰੀ ਇਹ ਮੈਂ ਕਿ ਕੀ ਹੋ ਗਿਆ ਬੇਚਰਮਜ ਪ੍ਰਣਾਮ ਹੈ ਯਕੀਨ ਕਰਿਓ ਜੇ ਮੇਰੀ ਗੱਲ ਦਾ ਮੈਂ ਕਦੇ ਕੋਈ ਕਲਾਕਾਰੀ ਨਹੀਂ ਕੀਤੀ ਮਾਵਾ ਕਲਾਕਾਰ ਹੈਗਾ ਬਸ ਰੱਬ ਦੀ ਮਿਹਰ ਹੈ ਕਿ ਜੱਟ ਦਾ ਧੂੜ ਤੇ ਟੱਟੂ ਭੱਜਿਆ ਜਾਂਦਾ ਥੋੜੇ ਲਗੇ ਤਾੜੀਆਂ ਮਾਰ ਕੇ ਰੱਬ ਦੀ ਕਿਰਪਾ ਨਾਲ ਉਹ ਗਰਵੀ ਦਾ ਥੋੜਾ ਬਣਾ ਦਿੰਦੇ ਫਿਰ ਆ ਗਈ ਜੀ ਰੋਚਨੀ ਦੀ ਗੱਲ ਆ ਬਿੱਟੀਆਂ ਸਾਡੀ ਰੂਪੀ ਦੇ ਜਸ بیٹے ਦਾ ਇੱਕ ਸੀਨ ਮੈਂ ਦੁਬਾਰਾ ਦੁਬਾਰਾ ਲਾ ਕੇ ਦੇਖਦਾ ਜਦ ਗੱਲ ਹੁੰਦੀ ਹੈ ਫਰਜੰਦ ਜੀ ਦੇ ਘੋੜੇ ਤੇ ਆਉਦੇ ਐਨਾ ਕਿ ਸ਼ੌਟ ਹੈ ਕਲਗੀ ਲਾਈ ਹੋਈ ਹੈ ਇਹ ਲੱਗਦਾ ਜਿਵੇਂ ਗੁਰੂ ਸਾਹਿਬ ਦਾ ਫਰਜੰਦ ਤਰੇ ਹੋਵੇ ਇਹ ਬ੍ਰੌਕ ਕਰਦੇ ਵੇਲੇ ਜਿਸ ਘੋੜੇ ਦੇ ਸੀਨ ਨੂੰ ਬ੍ਰੌਕ ਕੀਤਾ ਇਹ ਲੱਗਿਆ ਮੈਂ ਵਾਹ ਗੁਰੂ ਕੇ ਲਾਲਾ ਕੀ ਬਾਤ ਹੈ ਸੋ ਮੈਂ ਆ ਰਜਨੀ ਦੀ ਬੈਠੇ ਆ ਬਿਟੀਆਂ ਸਾਡੀ ਇਹ ਜਦ ਵੀ ਇਹ ਉਹ ਰੇੜੀ ਨੂੰ ਲੈ ਕੇ ਚਲਦੀ ਹੁੰਦੀ ਤਾਂ ਪੁੱਤਰ ਸਾਡਾ ਬੈ ਰਜਨੀ ਦੀ ਰੇੜੀ 'ਚ ਰੱਬ ਬੈਠਾ ਹੈ ਤੇ ਉਹਨੂੰ ਕਹਿੰਦਾ ਪੁੱਤ ਚੱਲ ਦੁਨੀਆ ਨੂੰ ਆਪੇ ਵੀ ਦਿਖਾਉਣਾ ਕਿ ਵਿਸ਼ਵਾਸ ਕੀ ਦੋਸਤ ਵੱਡਾ ਵਿਸ਼ਵਾਸ ਕੀ ਹੋ ਸਕਦਾ ਹੈ ਕਿ ਇੱਕ ਜਨਨੀ ਇੱਕ ਆ ਮਾਈ ਜੁਗਤ ਫਿਆ ਇੱਥੇ ਚੇਲੇ ਪਰਵਾਹ ਇੱਕ ਸੰਸਾਰ ਇੱਕ ਪਲਦਾਰ ਇੱਕ ਲਾਇ ਦੀਵਾਰ ਔਰਤ ਤੋਂ ਵੱਧ ਕੇ ਕੋਈ ਹੈ ਰੱਬ ਨੇ ਪਰਮਾਤਮਾ ਸਾਜਿਆ ਤਾਂ ਸਭ ਤੋਂ ਪਹਿਲਾ ਔਰਤ ਨੂੰ ਜਨਮ ਦਿੱਤਾ ਜਨਣੀ ਤੇ ਆਪਾਂ ਬੰਦੇ ਕੀ ਕਰਦੇ ਆਂ ਸ਼ਾਮ ਨੂੰ ਠੀਕੇ 4 ਪੈਗ ਜੋ ਜਹਾਂ ਦੀਆਂ ਗਾਲਾਂ ਤੋਂ ਯਾਦ ਜਿੰਨਾਂ ਨਹੀਂ ਕਰਦੇ ਆਂ ਤੇਰੇ ਤੇ ਖੁਦਾ ਬੋਲਦੇ ਆਂ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਬੈਠ ਕੇ ਆਪਣੇ ਮਾਪੇ ਦੀ ਗੱਲ ਸੁਣਾਵਾ ਜਦ ਮੇਰੇ ਪਿਤਾ ਦਾ ਵਿਆਹ ਹੋਇਆ ਮੇਰੇ ਪਿਤਾ ਜੀ 60 ਸਾਲ ਦੇ ਸੀ ਤੇ ਮੇਰੀ ਮਾਂ 19 ਸਾਲ ਦੀ ਸੀ ਰੌਦਾ ਪਿੰਡ ਦੀ ਐ ਮੋਦੀ ਦੀ ਗਿੱਲਾ ਦੀ ਕੁੜੀ ਤੇ ਉਸ ਔਰਤ ਨੇ 12 ਸਾਲ ਦੇ ਪੈਣੇ ਬਾਅਦ ਅਸ਼ਫੀਰ ਨੂੰ ਵੀ ਜਨਮ ਦਿੱਤਾ ਮੈਨੂੰ ਵੀ ਪਾਲਿਆ ਮੇਰੇ ਪਿਤਾ ਜੀ ਨੇ ਵੀ ਪਾਲਿਆ ਤੇ ਮੇਰੇ ਪਿਤਾ ਜੀ ਖੇੜਦੇ ਸ਼ਿਕਾਰ ਆ ਸੁਣ ਲਿਓ ਵੱਡੇ ਜੋਧਿਓ ਮਰਦੋ ਸੁਣੋ ਇੱਕ ਮੈਂ ਕੀ ਕਹਾਂ ਬਾਪੂ ਜੋਂ ਦਾ ਹਾਂ ਜੇ ਤੂੰ ਅਗਲਾਵੇਂ ਜ਼ਿੰਦਗੀ ਜੇ ਤੇ ਮੇਰਾ ਪਿਓ ਮੇਰੇ ਪਿਤਾ ਜੀ ਮੇਰਾ ਮਹਾਨ ਤੇ ਦੇਵਤਾ ਦੇਵੀ ਜਦ ਵੀ ਬਾਪੂੇ ਸ਼ਿਕਾਰ ਤੇ ਜਾਣਾ ਤਾਂ ਮੇਰੇ ਮਾਤਾ ਜੀ ਦੇ ਪੈਰੀ ਹੱਥ ਲਾ ਕੇ ਤੇ ਮੇਰੀ ਮਾਂ ਨੇ ਭੁੱਖੇ ਚ ਜੱਫੀ ਪਾ ਕੇ ਮੱਥਾ ਚੁੱਕ ਕੇ ਕਹਣਾ ਲੋ ਸਰਦਾਰ ਜੀ ਚਾਓ ਸਰਦਾਰ ਜੀ ਸਰਦਾਰਨੀ ਜੀ ਬੀਬਾ ਜੀ ਇਲਫਾਜ਼ ਆਪਣੇ ਖਾਂਦਾਨ ਚ ਲੈ ਕੇ ਸੰਸਕਾਰ ਲਿਆ ਹੈ ਔਰ ਮੈਂ ਪਿਤਾ ਜੀ ਨੂੰ ਕਈ ਵਾਰੀ ਪੁੱਛਣਾ ਮੈਂ ਪਤਾ ਜੀ ਆ ਗੱਲਾਂ ਸੁਰੀਆਂ ਸੀ ਦੇਖੀਏ ਪਹਿਲੀ ਵਾਰੀ ਇਹ ਕਹਿੰਦੇ ਪੁੱਤ ਜਿਹੜੀ ਜਨਮ ਨਹੀਂ ਆ ਨਾ ਜਿਹਨੇ ਰਾਜੇ ਮਹਾਰਾਜੇ ਗੁਰੂਆਂ ਪੀਰਾਂ ਨੂੰ ਜਨਮ ਦਿੱਤਾ ਹੈ ਰੱਬ ਨੇ ਸਭ ਤੋਂ ਪਹਿਲਾਂ ਹੋਂਦ ਵਿੱਚ ਔਰਤ ਲਿਆਂਦੀ ਸੀ ਤੇ ਔਰਤ ਨੂੰ ਬਣਾ ਕੇ ਰੱਬ ਨੇ ਆਪ ਮੱਥਾ ਟੇਕਿਆ ਸੀ ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਯਾਰ ਅੱਦੀ ਬਰਾਬਰੀ ਮਰਦ ਨਹੀਂ ਕਰ ਸਕਦੇ ਸੋ ਰਜਨੀ ਫਿਲਮ ਦੇ ਵਿੱਚ ਜਦ ਇਹ ਬਿੜਿਆ ਸੀਨ ਕਰਦੀ ਹੁੰਦੀ ਸੀ ਇਹਦੇ ਪੈਰਾਂ 'ਚ ਮੱਥਾ ਟੇਕ ਕੇ ਲੋਕ ਜਲ ਕਰਦਾ ਹੁੰਦਾ ਸੀ ਹੁਣ ਵੀ ਐਂ ਕਰਦਾ ਕਿ ਇਕਾੜਤ ਕਿਸ ਹੱਦ ਤੱਕ ਵਿਸ਼ਵਾਸ ਰੱਬ 'ਚ ਰੱਖ ਕੇ ਚੜਦੀ ਹੈ ਗੱਲ ਵਿਸ਼ਵਾਸ ਦੀ ਹੈ ਸਾਰੇ ਹਸਬੋਲ ਦੇ ਗੱਲ ਆ ਡੇਰਿਆਂ ਨੇ ਵਿਸ਼ਵਾਸ ਨਹੀਂ ਕਿੰਨਾ ਵਿਸ਼ਵਾਸ ਸਾਨੂੰ ਰੱਬ 'ਚ ਹੋਣਾ ਚਾਹੀਦਾ ਹੈ ਕਿ ਉਹ ਫਿਰੰਤਿਆਲ ਬਹੁਤ ਲੈਂਦਾ ਪਹਿਲਾਂ ਮੰਗਦਾ ਫਿਰ ਟੰਗਦਾ ਤੇ ਫਿਰ ਲੰਗਦਾ ਇਹ ਉਹਦਾ ਸੁਭਾਅ ਹੈ ਰੱਬ ਦਾ ਫਿਰ ਉਹ ਲੱਭਦੇ ਫਿਰਦੇ ਮੱਥੇ ਟੇਕਦੇ ਫਿਰਦਾ ਬਾਪਿਆਂ ਨੂੰ ਤੁਸੀਂ ਥੋੜੀ ਸ਼ਰਮ ਆਉਣੀ ਜੀ ਜ਼ਿੰਦਗੀ 'ਚ ਆ ਬੀਬੀਆਂ ਦਾ ਰੌਲਾ ਜਾਂਦੀ ਹੈ ਰੌਲਾ ਥੋੜਾ ਹੀ ਹੋਰ ਕਹਿੰਦਾ ਨਹੀਂ ਹੈਗਾ ਜੇ ਥੋੜਾ ਰੌਲਾ ਮੁੱਕ ਜਾਣਾ ਤਾਂ ਇਹ ਦੇਸ਼ ਦੇ ਵਿੱਚ ਇਸ ਪੰਜਾਬ 'ਚ ਬਹੁਤ ਵਧੀਆ ਗੱਲ ਬਣ ਜੇ ਹੋ ਸਕਦਾ ਹੈ ਔਰ ਹੋਵੇ ਕਿ ਰਜਨੀ ਫਿਲਮ ਦੇਖਣ ਤੋਂ ਬਾਅਦ ਥੋੜਾ ਅਕਲ ਆ ਜਾਵੇ ਕਿ ਰਜਨੀ ਕਿਸੇ ਡੇਰੇ ਤੇ ਨਹੀਂ ਗਈ ਕਿਸੇ ਸਾਧਕ ਕੋਲ ਨਹੀਂ ਗਈ ਕਿਸੇ ਪੰਡਤ ਕੋਲ ਜਾ ਕੇ ਮੱਥਾ ਨਹੀਂ ਟੇਕਿਆ ਕਿਸੇ ਬ੍ਰਾਹਮਣ ਨੂੰ ਨਹੀਂ ਕਿਹਾ ਮੈਨੂੰ ਦੇਖੀ ਕਿ ਕੁਂਡਲੀ ਚ ਕੀ ਲਿਖਿਆ ਹੈ ਉਨੇ ਘਰ ਪਰ ਗੁਲੂ ਗਿਆ ਤੂੰ ਮੇਰਾ ਸਾਈ ਮੈਂ ਤੇਰੀ ਚਲਣੀ ਤੇਰੇ ਤੇ ਵਿਸ਼ਵਾਸ ਆਤ ਰੱਖੀ ਮੇਰਾ ਪਿੰਡਾ ਪੂਰਾ ਕਰਾ ਪਿੰਡਾ ਕਰਾਇਆ ਹੋ ਗਿਆ ਵੀ ਰਾਜ ਗੱਡੀ ਤੇ ਜਾ ਕੇ ਰਜਮੀ ਤੇ ਰਜਮੀ ਦੇ ਘਰ ਨੂੰ ਬਿਠਾ ਦਿੱਤਾ ਆਏ ਵਿਸ਼ਵਾਸ ਜੀ ਜਾਣਾ ਉੱਥੇ ਮੱਥੇ ਟੇਕਦੇ ਰੱਬ ਕੋਲ ਕਰੇ ਗੱਡੀਆਂ ਦੇ ਦੇ ਕਦੇ 10 ਦੇ ਦੇ ਕਦੇ ਕੋਠੀਆਂ ਦੇ ਦੇ ਜੇ ਨਾਲ ਦੀ ਕੋਠੀ ਵੱਡੀ ਹੋ ਗਈ ਹੈ 1 ਕਿਵਟ ਹੋਗੀ ਧੀਮ ਮੱਛਲਾ ਬਣਾ ਦੇ ਬੁਕਰ ਗਿਆ ਜਾਂ ਬਸ ਬੰਦੇ ਆ ਕੇ ਰਿਸ਼ਤੇਦਾਰ ਹਾਏ ਹਾਏ ਕੁੜੀ ਜਵਾਨ ਉਿਤਰੀ ਫਿਰਦੀ ਆਹ ਤੁਹਾਡੀਆਂ ਗੱਲਾਂ ਸਾਰਿਆਂ ਤੇ ਇਸੇ ਕਰ ਪੱਟੇ ਗਏ ਆ ਪੰਜਾਬ ਦੀ ਧਰਤੀ ਨੂੰ ਮੈਂ ਸਿੱਜਦੇ ਵੀ ਦੇਖਿਆ ਤੇ ਬਰਬਾਰ ਹੁੰਦਾ ਕਦੇ ਦੇਖਿਆ ਜਾਂ ਡੇਰਾਬਾਦ ਪੈਦਾ ਹੋਇਆ ਸੋ ਮੈਨੂੰ ਉਮੀਦ ਹੈ ਉਸ ਡੇਰੇਬਾਦ ਨੇ ਘਰ ਨਹੀਂ ਪੰਜਾਬ ਦੀ ਧਰਤੀ ਦਾ ਸੱਪਿਆ ਨਾਸ ਮਾਰਦਾ ਜਿਵੇਂ ਆਨੰਦਪੁਰ ਸਾਹਿਬ ਦੇ ਆ ਵੇਓ ਜਿੱਥੇ ਬਾਬਾ ਜੀ 32 ਸਾਲ ਰਹੇ ਹੋ ਘਰ ਦੇਖਿਆ ਕਿੰਨੇ ਅਨੇ ਦੇ ਦੇਖਿਆ ਹੱਥ ਦਾ ਖੜਾ ਕਰੋ ਕਿੰਨੇ ਅਨੇ ਦੇ ਦੇਖਿਆ ਬੱਲੇ ਬੱਲੇ ਬਾਕੀ ਮੱਥਾ ਟੇਕੇ ਉਰੂ ਆ ਜੰਨੇ ਅੱਛਾ ਬਾਬਾਏ ਚਾਰ ਖੂਹ ਨੇ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸਸਕਾਰ ਹੋਇਆ ਉਸੇ ਘਰ ਚ ਰਹੇ ਉਸੇ ਘਰ ਚ ਖੂਹ ਹੈ ਜਿੱਥੇ ਮਸੰਦਾਰੂ ਸਾੜਾ ਗਿਆ ਸੀ ਕਿ ਰਹੇ ਉਹ ਸਿੰਘ ਕਹਿਣ ਲੱਗੇ ਜੀ تیر ਖਤਮ ਹੋ ਗਿਆ ਤੇ ਮਾਰਿਆ ਮਾਰਿਆ تیر ਤੇ ਤੀੜੀ ਤੇ ਨਿਕਰੇ ਤੇ ਮੂੰਹ ਸਾਹਮਣੇ ਕਿਉਂ ਸਟਾ ਰਿਹਾ ਆਜ ਕੋਈ ਸੰਦਾ ਦਾ ਘਾਟਾ ਕੋਈ ਨਹੀਂ ਖੈਰ ਮੈਂ ਰਜਨੀ ਤੇ ਫੇਰ ਆਉਣਾ ਕਿ ਗੱਲ ਸੀ ਜਨੀ ਦੀ ਫਿਲਮ ਦੀ ਕਰਨ ਇਸ ਕਰਕੇ ਆਇਆ ਫੜਪਾਲਾ ਇਸ ਕਰਕੇ ਗੁਰੂ ਮਹਾਰਾਜ ਨੇ ਨਾ ਤੋ ਕਰਾਇਆ ਕਰਨ ਹੋਣਾ ਤੋਂ ਸਭ ਕੇ ਜਾਵਾ ਸੀ ਸਾਰੇ ਘੁੰਮਦੇ ਫਿਰਦੇ ਨਾਲ ਇਹਨਾਂ ਦੇ ਕਿ ਤੁਹਾਨੂੰ ਇੰਨੀ ਕਿ ਸਿੱਖਿਆ ਜਰੂਰ ਮਿਲ ਜੇ ਆ ਜਿਹੜੀ ਨਸਲ ਬੈਠੀ ਹੈ ਆ ਜਿਹੜੇ ਬੱਚੇ ਬੈਠੇ ਹੈ ਇਹ ਤੁਹਾਨੂੰ ਕਿਆ ਕਰਨਗੇ ਕਿ ਸਾਡੇ ਬਜ਼ੁਰਗ ਡੇਰਿਆਂ ਤੇ ਜਾ ਕੇ ਮਰਦੇ ਸਾਡੇ ਵਾਸਤੇ ਕੁਝ ਨਹੀਂ ਕਰਕੇ ਗਏ ਗੱਲ ਸਾਰੀ ਦੀ ਸਾਰੀ ਵਿਸ਼ਵਾਸ ਦੀ ਹੈ ਗੁਰੂ ਰਾਮਦਾਸ ਜੀ ਜਾਨਦੇ ਆਪਾਂ ਵਿਸ਼ਵਾਸ ਦੀ ਗੱਲ ਕਿਤੇ ਜਾਓ ਭੰਨੇ ਨੇ ਪੱਥਰ ਦੇ ਵਿੱਚੋਂ ਰੱਬ ਕੱਢ ਲਿਆ ਸੀ ਸਿਰਫ ਵਿਸ਼ਵਾਸ ਹੀ ਸੀ ਸੋਵੇਂ ਸਮਝਾ ਰਜਨੀ ਫਿਲਮ ਇੱਕ ਐਡੀ ਬੱਡੀ ਫਿਲਮ ਹੈ ਜਿਹੜੀ ਸਿੱਖਿਆ ਸਾਰੇ ਧਰਮਾਂ ਵਾਸਤੇ ਸਾਰੇ ਵਰਗ ਵਾਸਤੇ ਇੱਕ ਨੂਰ ਤੇ ਸਭ ਦੇ ਬੁੱਧਿਆ ਖੌਣ ਭਲੇ ਕੋ ਮੰਦੇ ਸਾਰੇ ਆਪ ਇੱਕ ਲੇਕਿਨ ਐਸੀ ਝਣਣੀ ਐਸੀ ਮਾਤਾ ਐਸੀ ਧੀ ਐਸੀ ਭੈਣ ਸਦਕੇ ਜਾਈਏ ਜਿਨੇ ਉਹ ਸਿਦਕ ਆਪਣੇ ਹਿੱਕ ਚ ਰੱਖ ਕੇ ਆਪਣੇ ਸੀਨੇ 'ਚ ਰੱਖ ਕੇ ਉਹ ਪੰਡਾ ਪੂਰਾ ਕੀਤਾ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਹੋਈ ਤੇ ਉਹ ਰਜਨੀ ਦਾ ਇਤਿਹਾਸ ਦੁਬਾਰਾ ਦਰਾਇਆ ਜਾ ਰਿਹਾ ਹੈ ਇਹ ਮਾਦਾਓ ਆਪਣੇ ਬੱਚਿਆਂ ਨੂੰ ਇਸ ਕਹਾਣੀ ਨੂੰ ਦੁਬਾਰਾ ਨਹੀਂ ਦੱਸ ਸਕਦੇ ਤਾਂ ਦੇਖ ਕੇ ਜਰੂਰ ਬੱਚਿਆਂ ਨੂੰ ਦੱਸਿਓ ਕਿ ਆਹ ਰਜਨੀਏ ਜੀ ਦੀ ਅਸੀਂ ਕਹਾਣੀ ਸੁਣਾਉਂਦੇ ਹੁੰਦੇ ਸੀ ਜੇ ਨਾ ਜਾਓ ਜੇ ਪੰਜਾਬ ਦੀ ਧਰਤੀ ਦਾ ਕੋਈ ਵੀ ਬੰਦਾ ਨਾ ਜਾਵੇ ਦੇਖਣ ਅੱਗੇ ਬਹੁਤ ਕਿਰਤ ਕਰਨ ਪੈਦਾ ਹੋਏ ਨੇ ਬੜੇ ਦੁਸ਼ਮਣ ਨੇ ਮੈਂ ਸਮਝੂਗਾ ਤੁਸੀਂ ਪੰਜਾਬ ਦੀ ਧਰਤੀ ਦੇ ਦੁਸ਼ਮਣ ਹੋ ਜਿਹੜਾ ਬੰਦਾ ਆਪਣਾ ਸੰਸਕਾਰ ਆਪਣਾ ਪਿਛੋਕੜ ਮੇਟੋ ਪੁੱਛੋ ਮੈਂ ਕਹਾਂ ਉਹ ਨੌਵੀਂ ਪੁੱਛ ਬਾਬਾ ਖਰਕ ਸਿੰਘ ਜੀ ਦਾ ਪੋਤਰਾ ਪਰਪੋਤਰਾ ਤੇ ਉਹ ਭਾਈ ਜੋਗਾ ਸਿੰਘ ਜੀ ਦੇ ਵੱਡੇ ਫਰਜ਼ੰਦ ਮੈਂ ਉਹ ਖਾਨਦਾਨ ਚ ਆਸ ਖਾਨਦਾਨ ਦੇ ਵਿੱਚ ਮੇਰੀਆਂ ਪਹਿਲੀਆਂ ਦਾਦੀਆਂ ਪਠਾਨੜਾ ਨੇ ਜਿਹੜੀਆਂ ਸ਼ਹੀਦ ਹੋਈਆਂ ਜੰਗ ਦੇ ਵਿੱਚ ਉਹ ਸਾਡਾ ਵੀ ਪਰਿਵਾਰ ਸ਼ਹੀਦਾਂ ਦਾ ਹੈ ਰਜਰੀ ਨੂੰ ਵੇਖ ਕਿਥੋਂ ਪਤਾ ਲੱਗੂਗਾ ਕਿ ਜਿਉਂਦੇ ਸ਼ਹੀਦ ਕਿਦਾਂ ਰਹਿੰਦੇ ਆ ਔਰ ਤਾਂ ਵਧੀਆ ਹੁੰਦੀ ਹੈ ਤੇ ਇਹ ਵਧੀਆ ਹੁੰਦੀਆਂ ਤੇ ਉਹਨੂੰ ਸਿਰਜਣ ਵਾਲੇ ਪਰਦੇ ਤੇ ਲਿਆਉਣ ਵਾਲੇ ਐਦਾਂ ਦੇ ਹੁੰਦੇ ਆ ਪੁੱਤਰ ਇਸ ਪੁੱਤਰ ਨੇ ਮੈਨੂੰ ਇੱਕ ਗੱਲ ਕਹੀ ਬਾਪੂ ਸਾਰੇ ਕਹਿ ਦਿੰਦੇ ਆ ਇਹ ਬਾਪੂ ਮੈਂ ਜਗੜ ਬਾਪੂ ਬਣਾਇਆ ਗਿਆ ਜੇ ਕਿਸੇ ਨੂੰ ਕਾਊਂਟਰ ਨੰਬਰ ਦਿਆਂ ਨਾ ਤਾਂ ਅਗਲੇ ਦਾ ਚੈੱਕ ਫੜ ਜਾਂਦਾ ਹੈ ਇਹ ਵੀ ਗੱਲ ਹੈ ਲੇਕਿਨ ਆ ਪੁੱਤਰ ਨੇ ਮੇਰੀ ਜੱਫੀ ਪਾ ਕੇ ਪਤਾ ਕੀ ਗਿਆ ਇਹ ਪਰਸੋਂ ਦੀ ਗੱਲ ਹੈ ਕਿ ਬਾਪੂ ਨੇ ਯੂਵੀ ਦੀ ਗੱਲ ਸੁਣਾਈ ਸੀ ਚਮਤਕਾਰ ਸੁਣ ਸੁਣਾਏ ਵੀ ਇਹਦੇ ਸੁਣਾਵਾ ਤਾਂ ਤੁਹਾਡੇ ਦੰਗ ਫੋਪਰੇ ਉੱਟ ਜਾਣਗੇ ਵੀ ਕੀ ਹੁੰਦੇ ਆ ਇਹਨਾਂ ਵਿੱਚ ਜੱਪੀ ਬਾਕੇ ਗਿਆ ਕਿ ਬਾਪੂ ਆਈ ਤੇਰਾ ਪਤਨੀ ਮੇਰਾ ਪੁੱਤ ਬਦਜਾ ਤਾ ਨਿਕ ਜੋਲੰਦਰ ਪੁੱਤਰ ਉਹਗਾ ਇਹ ਹੁੰਦੇ ਨੇ ਮਾਰਸ਼ਲ ਬੰਦੇ ਇਹਨਾਂ ਕਰਕੇ ਪੰਜਾਬ ਜੀਉਂਦਾ ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਸਾਰਿਆਂ ਨੂੰ ਜੇ ਸੁਣਨ ਨੂੰ ਜ਼ਰੂਰ ਦੇਖਿਓ ਇਹ ਉਹ ਕਹਾਣੀ ਹੈ ਜਿਹੜੇ ਆਪਣੇ ਵਟ ਬਟੇਰੇ ਪੁਰਖ ਆਪ ਸੁਣਾਉਂਦੇ ਰਹੇ ਆ ਬਹੁਤ ਸਾਲਾਂ ਤੋਂ ਰੱਬ ਦਾ ਵਾਸਤਾ ਜਿੰਨ ਨਸਲ ਬਚਾਉਣੀ ਹੈ ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਪਰਾਲਾ ਹੋਇਆ ਤੇ ਜੀਵੀ ਫੌਜ ਦੀ ਜਰਨੈਲ ਰੁਪੀ ਗੈਲਾ ਇਹਦੇ ਮਗਰ ਤੁਰ ਕੇ ਸੁਪਰਮੂਖ ਦੇਖਿਆ ਆਉਣ ਵਾਲੀਆਂ ਨਸਲਾਂ ਦਾ ਮੁਕੱਦਰ ਤੈਦੀਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ